ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਫਰੀਦਕੋਟ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਉੱਪਰ ਝੰਡਾ ਲਹਿਰਾਇਆ ਜਾਣਾ ਹੈ, ਜਿਸ ਦੀਆਂ ਕਿ ਤਿਆਰੀਆਂ ਹੋ ਚੁੱਕੀਆਂ ਨੇ। ਤੇ ਗੱਲ ਕਰੀਏ, ਇਸ ਸਮੇਂ ਅਸੀਂ ਖੜੇ ਹਾਂ ਉਸ ਰੋਡ ਦੇ ਉੱਪਰ, ਇਸੇ ਰੋਡ ਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਹੈਗਾ ਸਟੇਡੀਅਮ ਦੇ ਵਿੱਚ ਝੰਡਾ ਲਹਿਰਾਉਣ ਜਾਣਾ। ਤੇ ਦੂਜੇ ਪਾਸੇ ਇੱਕ ਬੋਰਡ ਲੱਗਾ, ਜੋ ਪਿਛਲੇ ਸਮੇਂ ਫਰੀਦਕੋਟ ਦੇ ਪਿੰਡ ਕੋਠੇ ਚਹਿਲ ਦਾ ਆਕਾਸ਼ਦੀਪ ਜੋ ਅਗਨੀਵੀਰ ਸੀਗਾ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਲਗਾਤਾਰ ਉਸ ਨੂੰ ਸ਼ਹੀਦਾਂ ਦਾ ਦਰਜਾ ਦਿਵਾਉਣ ਲਈ ਪਰਿਵਾਰ ਵੱਲੋਂ ਜਿਹੜਾ ਹੈਗਾ ਪਹੁੰਚ ਕੀਤੀ ਜਾ ਰਹੀ ਸੀ ਤੇ ਲਗਾਤਾਰ ਪਿਛਲੇ ਸਮੇਂ ਵੀ ਮੁੱਖ ਮੰਤਰੀ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤੇ ਅੱਜ ਵੀ ਉਹਨਾਂ ਵੱਲੋਂ ਜਿਹੜਾ ਹੈਗਾ ਕੋਸ਼ਿਸ਼ ਕੀਤੀ ਗਈ ਹੈ ਕਿ ਉਹ ਮੁੱਖ ਮੰਤਰੀ ਨੂੰ ਮਿਲਣ। ਤੇ ਅੱਜ ਉਹਨਾਂ ਵੱਲੋਂ ਇੱਕ ਬੋਰਡ ਵੀ ਜਿਹੜਾ ਇੱਥੇ ਲਵਾਇਆ ਗਿਆ। ਇਹ ਬੋਰਡ ਲਵਾਉਣ ਦਾ ਕਾਰਨ ਵੀ ਪੁੱਛਾਂਗੇ। ਹੋ ਸਕਦਾ ਹੈ ਇੱਕ ਬੋਰਡ ਲਵਾਉਣ ਦਾ ਕਾਰਨ ਇਹੀ ਹੈ ਕਿ ਸ਼ਾਇਦ ਇੱਥੋਂ ਮੁੱਖ ਮੰਤਰੀ ਦੇ ਜਦੋਂ ਕਾਫਲਾ ਲੰਘੇ ਤਾਂ ਉਸ ਨੂੰ ਪਤਾ ਲੱਗ ਸਕੇ ਕਿ ਇਹ ਇੱਥੋਂ ਦਾ ਫਰੀਦਕੋਟ ਦਾ ਇੱਕ ਅਗਨੀਵੀਰ ਆ ਜੋ ਸ਼ਹੀਦ ਹੋਇਆ ਸੀਗਾ। ਅਸੀਂ ਸਰਕਾਰ ਵੱਲੋਂ ਉਹ ਜਿਹੜਾ ਉਹਨੂੰ ਹਲੇ ਤੱਕ ਜਿਹੜਾ ਉਸਦਾ ਬਣਦਾ ਹੱਕ ਨਹੀਂ ਦਿੱਤਾ, ਨਾ ਹੀ ਕੋਈ ਸ਼ਹੀਦ ਦਾ ਦਰਜਾ ਦਿੱਤਾ, ਉਸਦਾ ਬਣਦਾ ਸਨਮਾਨ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਅੱਜ ਪਰਿਵਾਰ ਮਿਲਣ ਪਹੁੰਚਿਆ ਸੀ। ਆਪਾਂ ਆਜੋ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ।
ਹਾਂਜੀ, ਅਸੀਂ ਇਹਨਾਂ ਦੇ ਵੀ ਕਾਫਲੇ ਨੂੰ ਥੋੜੀ ਬਹੁਤੀ ਸ਼ਰਮ ਆਵੇ ਕਿ ਸ਼ਹੀਦਾਂ ਦੇ ਪਰਿਵਾਰ ਰੁਲਦੇ ਫਿਰਦੇ ਆ, ਤੇਰੇ ਦਰ ਤੇ ਆਉਂਦੇ ਆ, ਪਰ ਤੇਰੇ ਕੋਲ ਮਿਲਣ ਦਾ ਟਾਈਮ ਹੈ ਨਹੀਂ। ਅਸੀਂ ਇਸ ਕਰਕੇ ਬੇਟੇ ਦਾ ਬੋਰਡ ਲਵਾਇਆ ਵੀ ਚਲੋ ਕੋਈ ਬੋਰਡ ਵੇਖ ਕੇ ਹੀ ਇਹਦੇ ਮਨ 'ਚ ਦਇਆ ਆ ਜੇ। ਅਸੀਂ ਸਵੇਰ ਵੀ ਗਏ ਕਚਹਿਰੀ ਦੇ ਵਿੱਚ, ਮੀਂਹ ਪੈਂਦੇ ਦੇ ਵਿੱਚ ਅਸੀਂ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਨੂੰ ਡੀਸੀ ਸਾਹਿਬ ਵੀ ਨਹੀਂ ਮਿਲੇ।
ਕੀ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਅਸੀਂ ਇਹ ਕਰਦੇ ਹਾਂ ਵੀ ਜਿਵੇਂ ਦੂਜੇ ਸ਼ਹੀਦਾਂ ਨੂੰ ਮਾਨ ਸਨਮਾਨ ਇਹਨਾਂ ਨੇ ਦਿੱਤਾ ਆ, ਅਗਨੀਵੀਰ ਅੰਮ੍ਰਿਤਪਾਲ ਕੋਟਲੀ ਕਲਾਂ ਦਾ ਬੇਟਾ ਸ਼ਹੀਦ ਹੋਇਆ, ਉਹਦੇ ਘਰੇ ਤੀਜੇ ਦਿਨ ਪਹੁੰਚਦੇ ਆ, ਸਾਰਾ ਬਣਦਾ ਮਾਨ ਸਨਮਾਨ ਉਹਨੂੰ ਦਿੱਤਾ, ਵੀ ਸਾਡੇ ਬੇਟੇ ਨੂੰ ਕਿਉਂ ਨਹੀਂ ਦੇ ਰਹੇ? ਉਹਦਾ ਬਣਦਾ ਹੱਕ ਉਹਨੂੰ ਵੀ ਜ਼ਰੂਰ ਦਿੱਤਾ ਜਾ।
ਇੱਕ ਤਾਂ ਆਪਣੀ ਮੰਗ ਹੈ ਕਿ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਉਹਦੀ ਗੱਲ
ਹਾਂਜੀ। ਨਹੀਂ ਜੀ, ਕੋਈ ਨਹੀਂ ਜੀ, ਕੋਈ ਨਹੀਂ।
ਔਰ ਦੂਸਰੇ ਇੱਕ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਗਰ ਕੋਈ ਸਰਹੱਦ ਤੇ ਸ਼ਹੀਦ ਹੁੰਦਾ ਹੈ ਤਾਂ ਉਹਦੇ ਪਰਿਵਾਰ ਦੀ ਜਿਹੜੀ ਮਾਲੀ ਮਦਦ 1 ਕਰੋੜ ਰੁਪਏ ਦੀ ਮਾਲੀ ਮਦਦ ਕੀਤੀ ਜਾਏਗੀ।
ਹਾਂਜੀ, ਹਾਂਜੀ।
ਪਰ ਹਜੇ ਤੱਕ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ
ਨਹੀਂ, ਨਹੀਂ ਜੀ, ਕੋਈ ਨਹੀਂ। ਸਾਡੇ ਬਸ ਆਉਂਦੇ ਆ, ਬਾਈ ਜੀ ਵੀ ਆਉਂਦੇ, ਕੁਲਤਾਰ ਸੰਧਵਾਂ ਸਾਹਿਬ ਘਰੇ, ਬਸ ਹੌਸਲਾ ਦੇ ਕੇ ਚਲੇ ਜਾਂਦੇ ਵੀ ਮੈਂ ਤੁਹਾਡੇ ਪਰਿਵਾਰ ਦੇ ਨਾਲ ਆ। ਕੱਲ ਨੂੰ 3 ਮਹੀਨੇ ਹੋ ਜਾਣੇ ਆ ਬੇਟੇ ਨੂੰ।
ਅੱਜ ਪਰਿਵਾਰ ਕਿੰਨਾ ਕੁ ਨਿਰਾਸ਼ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਦੁਖੀ ਆ। ਦੁਖੀ ਹੋ ਕੇ ਹੁਣ ਘਰ ਵਾਪਸ ਚੱਲੇ ਆ ਵੀ ਕੋਈ ਸੁਣਵਾਈ ਨਹੀਂ।
ਕਿੰਨੀ ਦੇਰ ਤੁਸੀਂ ਇੰਤਜ਼ਾਰ ਕੀਤਾ ਕਿ
ਅਸੀਂ ਪਹਿਲਾਂ ਸਵੇਰ 3 ਘੰਟੇ ਸਵੇਰ ਕੀਤਾ, 3 ਘੰਟੇ ਹੀ ਹੁਣ ਬੈਠਿਆਂ ਨੂੰ ਹੋ ਗਏ। ਹੁਣ ਵੀ ਬੇਟਾ ਘਰੇ ਇਕੱਲਾ, ਉਹਦੇ ਵੀ ਸੱਟ ਲੱਗੀ ਹੋਈ ਆ ਲੱਤ ਤੇ, ਤੇ ਤਾਂ ਕਰਕੇ ਹੁਣ ਘਰੇ ਚੱਲੇ ਆ, ਕੋਈ ਸੁਣਵਾਈ ਨਹੀਂ।
ਗੱਲਬਾਤ ਵੀ ਨਹੀਂ ਕੀਤੀ ਗਈ ਤੁਹਾਡੇ ਨਾਲ?
ਨਹੀਂ ਜੀ, ਨਹੀਂ, ਕੋਈ ਨਹੀਂ। ਬਸ ਕਹਿੰਦੇ ਤੁਹਾਨੂੰ ਮਿਲਾਉਣੇ ਆ, ਵੇਟ ਕਰੋ, ਵੇਟ ਕਰੋ। ਅਸੀਂ ਕਿਹਾ ਵੀ ਜੇ ਤਾਂ ਸਾਨੂੰ ਸੀਐਮ ਮਾਨ ਸਾਹਿਬ ਮਿਲਣਗੇ ਤਾਂ ਅਸੀਂ ਬੈਠ ਜਾਂਦੇ ਆ, ਤੇ ਕਹਿੰਦੇ ਨਹੀਂ, ਉਹਨਾਂ ਦੇ ਅਧਿਕਾਰੀ ਮਿਲਣਗੇ, ਤੇ ਅਸੀਂ ਫਿਰ ਕਿਹਾ ਵੀ ਨਹੀਂ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ। ਹਾਂਜੀ।
ਹਾਂਜੀ ਸਰ, ਅਸੀਂ ਤਾਂ ਦੋ ਵਾਰੀ ਸੀਐਮ ਹਾਊਸ ਜਾ ਕੇ ਆਏ ਹਾਂ। ਅੱਜ ਦੋ ਵਾਰੀ ਫਰੀਦਕੋਟ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਜਾ ਆਏ ਆ। ਹੁਣ ਵੀ ਸਾਨੂੰ 5 ਵਜੇ ਦਾ ਸੱਦਿਆ ਹੋਇਆ ਵੀ ਮਿਲਾਉਣੇ ਮਿਲਾਉਣੇ ਆ, ਤੇ ਅਖੀਰੀ ਆਹ ਟਾਈਮ ਹੋ ਗਿਆ ਤੇ ਅਸੀਂ ਉੱਠ ਕੇ ਆ ਗਏ ਹਾਂ, ਕੋਈ ਸਾਨੂੰ ਮਿਲਾ ਨਹੀਂ ਰਿਹਾ। ਸਾਨੂੰ ਸਿਰਫ ਐਵੇਂ ਲਾਰੇ ਲਾ ਕੇ ਉੱਤੇ ਬਹਾ ਬੈਠੇ ਆ। ਅਸੀਂ ਐਸਐਸਪੀ ਦੇ ਵੇਟਿੰਗ ਰੂਮ 'ਚੋਂ ਉੱਠ ਕੇ ਆਏ ਹੁਣ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਬੇਟੇ ਦੀ ਸੁਣਵਾਈ ਨਹੀਂ ਹੋ ਰਹੀ। ਅਸੀਂ ਤਾਂ ਬੋਰਡ ਵੀ ਲਵਾਇਆ ਆਕਾਸ਼ਦੀਪ ਦਾ, ਸ਼ਹੀਦ ਦਾ, ਵੀ ਉਹਦਾ ਜਿਹੜਾ ਬਣਦਾ ਮਾਨ ਸਨਮਾਨ ਦਿੱਤਾ ਜਾਵੇ, ਪਰ ਕੋਈ ਵੀ ਨਹੀਂ ਸਾਡੀ ਗੱਲ ਸੁਣ ਰਿਹਾ। ਸਿਰਫ ਸਾਨੂੰ ਨਾ ਲਾਰੇ ਹੀ ਲਾਈ ਜਾਂਦੇ ਆ ਤੇ ਐਵੇਂ ਬੇਵਕੂਫ ਬਣਾਈ ਜਾਂਦੇ ਵੀ ਇੱਥੇ ਬਹਿ ਜਾਓ, ਇੱਥੇ ਬਹਿ ਜਾਓ। ਬਸ ਬਹਿ ਖੜੋ ਕੇ ਅਸੀਂ ਵੇਲਾ ਵੀ ਦੋ ਵਾਰੀ 11 ਵਜੇ ਦੇ ਆਏ, 1 ਵਜੇ ਗਏ ਘਰੇ ਤੇ ਹੁਣ 5 ਵਜੇ ਦੇ ਬੈਠੇ ਆ ਤੇ 7, 7:30 ਹੋਣ ਵਾਲੇ ਆ, ਅਜੇ ਤਾਈਂ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ ਕਿ ਜਿਹੜੇ ਵੀ ਕਿਸੇ ਵੀ ਭਾਵੇਂ ਰੈਂਕ ਦਾ ਕੋਈ ਸ਼ਹੀਦ ਹੁੰਦਾ ਹੈ ਤਾਂ ਉਸਦੇ ਪਰਿਵਾਰ ਨੂੰ ਜਿਹੜਾ ਇੱਕ ਬਣਦਾ ਸਨਮਾਨ ਦਿੱਤਾ ਜਾਏਗਾ, ਪਰ ਇੱਥੇ ਵੇਖਿਆ ਗਿਆ ਕਿ ਆਪਦਾ ਬਣਦਾ ਸਨਮਾਨ ਲੈਣ ਲਈ ਵੀ ਤੁਹਾਨੂੰ ਦਰ ਦਰ ਧੱਕੇ ਖਾਣੇ।
ਅਸੀਂ ਸਵੇਰ ਦੇ ਮੀਂਹ ਪੈਂਦੇ 'ਚ ਜੀ ਲੀੜਾ ਲੈ ਕੇ ਆਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ, ਸਿਰਫ ਗੱਲਾਂ ਹੀ ਆ ਤੇ ਇਹ ਝੰਡੇ ਬਸ ਇਹਨਾਂ ਦੇ ਕੋਲੇ ਇਕੱਲੇ ਹੈਗੇ ਆ ਤੇ ਵੱਡੇ ਵੱਡੇ ਝੂਠ ਬੋਲਦੇ ਆ, ਕੋਈ ਸੁਣਵਾਈ ਨਹੀਂ ਗੀ। ਨਾ ਅਸੀਂ ਦੋ ਵਾਰੀ ਸੀਐਮ ਹਾਊਸ 'ਚ ਗਏ, ਉੱਥੇ ਸੁਣਵਾਈ ਹੋਈ ਆ ਤੇ ਸਵੇਰ ਦੇ ਅਸੀਂ ਕਚਹਿਰੀ 'ਚ ਬੈਠੇ ਆ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇਦੂੰ ਗਾਂਹ ਕੀ ਹੋਣੀ? ਖੇਤ ਦੇ ਵਿੱਚ ਅਸੀਂ ਬੈਠੇ ਆ, ਬੇਟਾ ਮੇਰਾ ਘਰੇ ਇਕੱਲਾ, ਮਾਲ ਡੰਗਰ ਮੇਰਾ ਬਾਹਰ ਬੱਧਾ ਖੜਾ ਤੇ ਦੱਸੋ ਇੱਥੇ ਕਿੰਨੇ ਕੁ ਹਨੇਰੇ ਤੱਕ ਅਸੀਂ, ਤੇ ਉੱਤੋਂ ਮੌਸਮ ਖਰਾਬ ਆ ਵੀ ਕਿੰਨਾ ਕੁ ਚਿਰ ਅਸੀਂ ਬੈਠੀਏ।
ਜਦੋਂ ਅੱਜ ਚੰਡੀਗੜ੍ਹ ਸੀਐਮ ਹਾਊਸ 'ਚ ਤੁਸੀਂ ਗਏ ਸੀਗੇ, ਉਦੋਂ ਫਿਰ ਮੁਲਾਕਾਤ ਕਿਉਂ ਨਹੀਂ ਤੁਹਾਡੀ ਕਰਵਾਈ?
ਬਸ ਉਹ ਕਹਿੰਦੇ ਉੱਚ ਅਧਿਕਾਰੀ ਨਾਲ ਗੱਲਬਾਤ ਕਰਾਵਾਂਗੇ, ਸੀਐਮ ਨਾਲ ਨਹੀਂ ਕਰਾ ਰਹੇ ਆ। ਜੋ ਕਿ ਅਸੀਂ ਮੰਗ ਰੱਖੀ ਵੀ ਸੀਐਮ ਸਾਹਿਬ ਕੋਲੇ ਮਿਲ ਕੇ ਆਪਦੀ ਮੰਗ ਰੱਖਣੀ ਆ, ਐਪਲੀਕੇਸ਼ਨ ਲਿਖਵਾਈ ਵੀ ਆ, ਅਸੀਂ ਇਹ ਲੈ ਕੇ ਉਹਨਾਂ ਨੂੰ ਪੇਸ਼ ਕਰਨੀ ਸੀ, ਪਰ ਸਾਨੂੰ ਕੋਈ ਸੁਣ ਹੀ ਨਹੀਂ ਰਿਹਾ ਸਾਡੀ ਗੱਲ।
ਇੱਕ ਵੇਖਿਆ ਤਾਂ ਭਗਵੰਤ, ਜਿਹੜੇ ਅੱਜ ਸਪੀਕਰ ਸਾਹਿਬ ਆ ਉਹਨੇ ਝੰਡੇ ਚੜਾਉਣਾ, ਪਰ ਉਹਨਾਂ ਨਾਲ ਕੋਈ ਗੱਲਬਾਤ ਹੋਈ ਕੋਈ ਗੱਲ ਨਾਲ ਜਾਂ ਫਰੀਦਕੋਟ ਦੇ ਵਿਧਾਇਕ ਨਾਲ ਗੱਲਬਾਤ ਬੁਲਾਉਣ ਬਾਰੇ?
ਵਿਧਾਇਕ ਗੁਰਦਿੱਤ ਸੇਖੋਂ ਨੂੰ ਵੀ ਅਸੀਂ ਫੋਨ ਲਾਏ ਗਏ, ਉਹਨੇ ਚੱਕਿਆ ਨਹੀਂ, ਤੇ ਕੁਲਤਾਰ ਸਿੰਘ ਸੰਧਵਾਂ ਨੂੰ ਵੀ 6 ਫੋਨ ਲਾਏ ਅਸੀਂ, ਉਹਨੇ ਵੀ ਅੱਜ ਸਾਡਾ ਫੋਨ ਨਹੀਂ ਚੱਕਿਆ। ਉਹ ਫਿਰੋਜ਼ਪੁਰ ਝੰਡਾ ਰਲਾਉਣਾ ਸੀਗਾ, ਉਹ 6 ਤਰੀਕ ਨੂੰ ਘਰੇ ਆਇਆ ਸੀਗਾ, ਇਕੱਲੇ ਲਾਰੇ ਹੀ ਆ, ਹੋਰ ਕੁਛ ਨਹੀਂ ਪੱਲੇ ਸਾਡੇ।
ਉਹ ਤਾਂ ਕਾਫੀ ਤੁਹਾਡੇ ਨਜ਼ਦੀਕੀ ਹੋਣੇ, ਤੁਹਾਨੂੰ ਆਪਦਾ ਪਰਿਵਾਰ ਗਿਣਦਾ ਸੀ।
ਪਰ ਦੱਸ ਕੀ ਪਰਿਵਾਰ, ਇਹਨੂੰ ਤੁਸੀਂ ਪਰਿਵਾਰ ਸਮਝ ਲਓ ਜਾਂ ਸਾਡੀ ਨਲਾਇਕੀ ਸਮਝ ਲਓ ਵੀ ਜਿਨ੍ਹਾਂ ਨੂੰ ਇਹਨਾਂ ਅੱਗੇ ਲੱਗ ਕੇ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕੀਤੇ ਆ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ, ਐਵੇਂ ਇਕੱਲੇ ਨਜ਼ਦੀਕੀ ਰਹਿ ਗਏ ਆ।
ਵੱਡੀ ਸ਼ਰਮਨਾਕ ਗੱਲ ਕੋਈ ਹੋ ਨਹੀਂ ਸਕਦੀ ਕਿ ਪੰਜਾਬ ਦਾ ਸੀਐਮ ਜਿਹੜਾ ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਸ਼ਹੀਦਾਂ ਦੇ ਲਈ ਸਦਾ ਮੂਹਰੇ ਖੜਾ ਰਹੂੰਗਾ, ਤੇ ਇੱਕ ਅਗਨੀਵੀਰ ਸ਼ਹੀਦ ਹੋਇਆ ਫਰੀਦਕੋਟ ਤੋਂ ਆਕਾਸ਼ਦੀਪ ਸਿੰਘ, ਤੇ ਉਹਦਾ ਪਰਿਵਾਰ ਆ ਜਿਹੜਾ ਉਸ ਨੂੰ ਮਿਲਣ ਦੇ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਇਸ ਤੋਂ ਵੱਡੀ ਸ਼ਰਮਨਾਕ ਭਗਵੰਤ ਮਾਨ ਵਾਸਤੇ, ਸਰਦਾਰ ਗੁਰਦਿੱਤ ਸਿੰਘ ਸੇਖੋਂ ਵਾਸਤੇ ਤੇ ਫਰੀਦਕੋਟ ਦੇ ਜਿੰਨੇ ਵੀ ਨੁਮਾਇੰਦੇ ਆਮ ਆਦਮੀ ਪਾਰਟੀ ਦੇ, ਉਹਨਾਂ ਸਾਰਿਆਂ ਨੁਮਾਇੰਦਿਆਂ ਵਾਸਤੇ, ਜਿਹੜੇ ਇਹਨਾਂ ਦੇ ਪਰਿਵਾਰ ਦੇ ਨਾਲ ਵੀ ਕੁਝ ਜਿਹੜੇ ਨੁਮਾਇੰਦੇ ਆ ਉਹ ਜਾ ਕੇ ਮਿਲ ਕੇ ਆਏ ਸੀਗੇ।
ਉਹਨਾਂ ਲਈ ਵੀ ਸ਼ਰਮਨਾਕ ਗੱਲ ਆ ਕਿ ਉਹਨਾਂ ਨੂੰ ਇਹ ਬਾਈਕਾਟ ਕਰ ਦੇਣਾ ਚਾਹੀਦਾ ਸੀ ਭਗਵੰਤ ਮਾਨ ਦਾ ਕਿ ਜੇ ਤੁਸੀਂ ਅਗਨੀਵੀਰ ਨੂੰ ਨਹੀਂ ਮਿਲਦੇ, ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ, ਉਹਨਾਂ ਨੂੰ ਮਾਣ ਸਨਮਾਨ ਨਹੀਂ ਦਿੰਦੇਗੇ, ਤਾਂ ਫਿਰ ਅਸੀਂ ਵੀ ਜਿਹੜਾ ਤੁਹਾਡਾ ਬਾਈਕਾਟ ਕਰਦੇ ਹਾਂ, ਅਸੀਂ ਵੀ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ, ਕਿਉਂਕਿ ਜੇ ਉਹ ਵਾਕਈ ਸਮਝਦੇ ਆ ਕਿ ਉਹ ਫਰੀਦਕੋਟ ਦੇ ਲੋਕਾਂ ਦੇ ਰਾਖੇ।
ਜਦੋਂ ਆਕਾਸ਼ਦੀਪ ਦੀ ਮ੍ਰਿਤਕ ਦੇਹ ਪਿੰਡ ਪੁੱਜੀ ਸੀ ਤਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਸੀਗਾ ਕਿ ਮੇਰਾ ਇਹ ਆਪਦਾ ਪਰਿਵਾਰ ਹੈ, ਮੇਰਾ ਬੱਚਾ ਸੀਗਾ ਤੇ ਜੋ ਵੀ ਇਹਦਾ ਮਤਲਬ ਬਣਦਾ ਮਾਨ ਸਨਮਾਨ ਹੋਏਗਾ, ਉਹ ਸਰਕਾਰ ਜ਼ਰੂਰ ਕਰੇਗੀ, ਪਰ ਹੁਣ ਤੱਕ ਕੋਈ ਉਹਨਾਂ ਦੇ ਪਰਿਵਾਰ ਨਾਲ ਰਾਬਤਾ ਵੀ ਕਾਇਮ ਨਹੀਂ ਕੀਤਾ।
ਦੇਖੋ ਜੀ, ਜਦੋਂ ਕੁਲਤਾਰ ਸਿੰਘ ਸੰਧਵਾਂ ਸੰਸਕਾਰ ਤੇ ਆਇਆ ਸੀ, ਉਹਨੇ ਤਾਂ ਉੱਥੇ ਸ਼ਹੀਦ ਨਹੀਂ ਕਿਹਾ ਇਹਨੂੰ ਨੌਜਵਾਨ ਨੂੰ। ਬਾਅਦ ਚ ਤਾਂ ਉਹਨੇ ਸ਼ਹੀਦ ਦਾ ਦਰਜਾ ਦਿਵਾਉਣਾ ਕੀ ਸੀ, ਬਾਅਦ ਚ ਉਹਨੇ ਕਰਨਾ ਕੀ ਸੀਗਾ? ਸੋ ਇਹ ਇੱਕ ਸਿਰਫ ਤੇ ਸਿਰਫ ਇਹ ਖੁਦ ਬਾਈ ਹੋਣੀ ਆਮ ਆਦਮੀ ਪਾਰਟੀ ਕੁਲਤਾਰ ਸਿੰਘ ਸੰਧਵਾਂ ਨੂੰ ਸਪੋਰਟ ਕਰਦੇ ਰਹੇ ਆ। ਕਿਉਂ? ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਵਾਕਈ ਇਹਨਾਂ ਦੇ ਵਿੱਚ ਕੁਝ ਹੈਗਾ, ਪਰ ਅੱਜ ਇਹਨਾਂ ਦਾ ਪੁੱਤਰ ਸ਼ਹੀਦ ਹੋ ਗਿਆ, ਇਹਨਾਂ ਨੂੰ ਵਾਕਈ ਮਹਿਸੂਸ ਹੋ ਰਿਹਾ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਲਈ ਇਹਨਾਂ ਤੇ, ਜਿਹੜਾ ਇਹਨਾਂ ਤੇ ਅਸੀਂ ਵਿਸ਼ਵਾਸ ਕਰਕੇ ਆਮ ਆਦਮੀ ਪਾਰਟੀ ਤੇ ਕੁਲਤਾਰ ਸਿੰਘ ਸੰਧਵਾਂ ਤੇ। ਸੋ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅੱਜ ਪੋਸਟ ਵੀ ਜਿਹੜੀ ਜਾਰੀ ਕੀਤੀ ਗਈ ਸੀ ਕਿ ਇਸ ਤੋਂ ਵੱਡੀ ਸ਼ਰਮਨਾਕ ਗੱਲ ਨਹੀਂ ਹੋ ਸਕਦੀ ਕਿ ਉਹਨਾਂ ਨੇ ਆਪਦੇ ਜਿਹੜਾ ਪ੍ਰੋਗਰਾਮ ਦੇ ਵਿੱਚ ਸ਼ਹੀਦਾਂ ਦਾ ਦਰਜੇ ਲਈ ਅਗਨੀਵੀਰ ਆਕਾਸ਼ਦੀਪ ਸਿੰਘ ਦੇ ਪਰਿਵਾਰ ਨੂੰ ਜਿਹੜਾ ਉਹ ਨਾ ਮਿਲਣ ਦਾ ਜਿਹੜੀ ਗੱਲ ਕਹੀ। ਜੇ ਉਹ ਮਿਲ ਲੈਂਦੇ ਤਾਂ ਇਸ ਤੋਂ ਵੱਡੀ ਗੱਲ ਫਿਰ, ਕਿਉਂਕਿ ਫਰੀਦਕੋਟ ਦਾ ਸਭ ਤੋਂ ਮੇਨ ਮੁੱਦਾ ਇਹ ਹੈ।
ਤਾਂ ਤੁਸੀਂ ਸੁਣਿਆ ਕਿਸ ਤਰ੍ਹਾਂ ਪਰਿਵਾਰ ਵੱਲੋਂ ਆਪਣਾ ਦੁੱਖ ਸਾਂਝਾ ਕੀਤਾ ਗਿਆ ਕਿ ਆਪਣੇ ਪੁੱਤ ਨੂੰ ਉਹ ਜਿਹੜਾ ਸ਼ਹੀਦਾਂ ਦਰਜਾ ਦਿਵਾਉਣ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਸਵੇਰ ਤੋਂ ਹੀ ਉਹਨਾਂ ਨੂੰ ਜਿਹੜਾ ਖੱਜਲ ਖਰਾਬ ਕੀਤਾ ਜਾ ਰਿਹਾ ਹੈ। ਇਹਦੇ ਪਿੱਛੇ ਹੁਣ ਜ਼ਿੰਮੇਵਾਰ ਕੌਣ ਹੈ? ਕੀ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਸੀਐਮ ਮਾਨ ਦੇ ਨਾਲ ਜਿਹੜੇ ਅਧਿਕਾਰੀ ਆਏ ਨੇ ਉਹ ਜ਼ਿੰਮੇਵਾਰ ਹੈ ਜਾਂ ਸੀਐਮ ਮਾਨ ਜ਼ਿੰਮੇਵਾਰ ਹੈ? ਜੋ ਦਾਅਵੇ ਵੱਡੇ ਵੱਡੇ ਕਰਦੇ ਨੇ, ਪਰ ਦਾਅਵੇ ਤੁਹਾਡੇ ਸਾਹਮਣੇ ਹੁਣ ਪੋਲ ਖੁੱਲਦੀਆਂ ਨੇ ਕਿ ਕਿਸ ਤਰ੍ਹਾਂ ਆਪਣਾ ਪਰਿਵਾਰ ਨੂੰ, ਜਿਹੜਾ ਪਰਿਵਾਰ ਹੈਗਾ, ਆਪਣੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਤੁਰਿਆ ਹੋਇਆ ਤੇ ਜਿਹੜਾ ਬੋਰਡ ਲਾਇਆ ਹੋਇਆ, ਸ਼ਾਇਦ ਭਗਵੰਤ ਮਾਨ ਸਾਹਿਬ ਇੱਥੋਂ ਲੰਘਣ ਤੇ ਉਹਨਾਂ ਦੀ ਨਿਗਾਹ ਪਵੇ ਤੇ ਪਰਿਵਾਰ ਦੇ ਵੱਲ ਕੋਈ ਸੋਚੇ ਅਤੇ ਪਰਿਵਾਰ ਨੂੰ ਜਿਹੜਾ ਸ਼ਹੀਦ ਦਾ ਦਰਜਾ ਦੇਵੇ, ਤੇ ਜਿਸ ਤਰ੍ਹਾਂ ਸਰਕਾਰ ਜਿਹੜੀ ਦਾਅਵੇ ਕਰਦੀ ਸੀ।